ਲੋਕਾਂ ਨੇ ਠੱਗੀ ਦੇ ਵੱਖੋ ਵੱਖਰੇ ਤਰੀਕੇ ਅਪਣਾਏ ਹੋਏ ਨੇ। ਰਾਹ ਜਾਂਦੇ ਭੋਲੇ ਭਾਲੇ ਰਾਹਗੀਰਾਂ ਨੂੰ ਇਹ ਲੋਕ ਗੱਲਾਂ ਦੇ ਵਿੱਚ ਪਾ ਕੇ ਠੱਗ ਲੈਂਦੇ ਨੇ ਔਰ ਠੱਗੀਆਂ ਵੀ ਇਸ ਤਰ੍ਹਾਂ ਦੀਆਂ ਕਿ ਬੰਦਾ ਜਿਹੜਾ ਠੱਗਿਆ ਜਾਂਦਾ ਫਿਰ ਉਹ ਦੇਖਦਾ ਹੈ ਕਿ ਹੁਣ ਇਹ ਗੱਲ ਕਿਸੇ ਨੂੰ ਦੱਸੇ ਤੇ ਜਾਂ ਫਿਰ ਨਾ ਦੱਸੇ। ਇਸੇ ਤਰ੍ਹਾਂ ਦੀ ਇੱਕ ਠੱਗੀ ਮਲੇਸ਼ੀਆ ਤੋਂ ਆਈ ਇੱਕ ਔਰਤ ਦੇ ਨਾਲ ਹੋਈ ਹੈ, ਜਿਸ ਦੀ CCTV footage ਵੀ ਸਾਹਮਣੇ ਆ ਰਹੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਢੋਂਗੀ ਕਿਸਮ ਦਾ ਇੱਕ ਪਖੰਡੀ ਚੋਲੇ ਵਾਲਾ ਬੰਦਾ ਇੱਕ ਔਰਤ ਦੇ ਕੋਲ ਖੜਦਾ ਹੈ ਔਰ ਉਸ ਨੂੰ ਲਾਲਚ ਦਿੰਦਾ ਹੈ, ਉਸ ਦੇ ਕੋਲੋਂ ਗਹਿਣੇ ਲੈਂਦਾ ਹੈ, ਫਿਰ ਪੋਟਲੀ ਦੇ ਵਿੱਚ ਪਾ ਕੇ ਉਹ ਦੌੜ ਜਾਂਦਾ ਹੈ, ਚਲਿਆ ਜਾਂਦਾ ਹੈ ਔਰ ਜਦੋਂ ਬਾਅਦ ਵਿੱਚ ਔਰਤ ਉਹ ਪੋਟਲੀ ਖੋਲ੍ਹਦੀ ਹੈ ਤਾਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਦੇ ਨਾਲ ਬਹੁਤ ਵੱਡੀ ਠੱਗੀ ਹੋ ਗਈ ਹੈ। ਆਪਣੇ ਰਿਸ਼ਤੇਦਾਰਾਂ ਦੇ ਘਰ ਮਿਲਣ ਆਈ ਇਹ ਮਲੇਸ਼ੀਆ ਤੋਂ ਜੋ ਔਰਤ ਆਈ ਸੀ, ਉਸ ਦੇ ਨਾਲ ਇਹ ਵੱਡੀ ਠੱਗੀ ਹੋਈ ਹੈ। CCTV footage ਜਿਹੜੀ ਤੁਸੀਂ ਦੇਖ ਰਹੇ ਹੋ, ਉਸ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਹ ਠੱਗ ਜੋ ਹੈ ਮਹਿਲਾ ਦੇ ਕੋਲ ਆਣ ਕੇ ਉਸ ਦੇ ਨਾਲ ਕਿਵੇਂ ਠੱਗੀ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਮਾਮਲੇ ਦੇ ਵਿੱਚ ਠੱਗੀ ਗਈ ਮਹਿਲਾ ਵੱਲੋਂ ਇਸ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਸਾਡੇ ਨਾਲ ਇੰਜ ਸਾਂਝੀ ਕੀਤੀ ਗਈ ਹੈ।
ਬਸ ਮੈਨੂੰ ਇੱਦਾਂ ਹੀ ਪੁੱਛ ਲਿਆ, ਸੋਨਾ ਲਵਾ ਲਿਆ ਮੇਰਾ, ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ।
ਕਿੱਥੇ, ਕਿਹੜੀ ਜਗ੍ਹਾ?
ਆਪਣੇ ਇੱਥੇ ਹਨੂੰਮਾਨ ਦੇ ਮੰਦਿਰ ਲਾਗੇ।
ਜਿਨ੍ਹਾਂ ਨੇ ਤੁਹਾਡਾ ਸਮਾਨ ਲਵਾਇਆ, ਤੁਸੀਂ ਉਹਨਾਂ ਨੂੰ ਜਾਣਦੇ ਕੌਣ ਸੀ?
ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਮੈਂ ਉਹਨਾਂ ਨੂੰ।
ਸਮਾਨ ਤੁਹਾਡੇ ਕੋਲ ਕੀ ਕੀ ਲਵਾਇਆ ਉਹਨਾਂ ਨੇ?
ਕਾਂਟੇ, ਚੈਨੀ, ਦੋ ਮੁੰਦੀਆਂ, ਘੜੀ।
ਕਿੰਨੇ ਕਿੰਨੇ ਕੁ ਦਾ ਸਮਾਨ ਹੋਣਾ?
ਹੈਗਾ ਸੀ 2.5 ਤੋਲੇ।
2.5 ਲੱਖ ਦਾ।
2.5-3 ਤੋਲੇ। ਅੱਛਾ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
2.5 ਤੋਲੇ ਦਾ ਸੀਗਾ। ਮਲਸੀਆਂ ਦੇ।
ਮਲਸੀਆਂ ਦੇ। ਇੱਥੇ ਕਪੂਰਥਲੇ ਕਿੱਥੇ ਤੁਹਾਡੇ ਰਿਸ਼ਤੇ ਦੇ?
ਮੈਂ ਕਿਰਿਆ ਤੇ ਆਈ ਸੀ ਭੂਆ ਦੀ ਤੇ।
ਅੱਛਾ, ਇੱਥੇ ਕਿਰਿਆ ਆਏ ਸੀ। ਨਾਮ, ਆਪਣਾ ਨਾਮ ਦੱਸ ਦਿਓ ਆਂਟੀ।
ਸੱਬਰ ਵਾਲੀਆਂ ਦੇ ਕਿਰਿਆ ਤੇ।
ਸੱਬਰਵਾਲ?
ਸੱਬਰ ਵਾਲੀਆਂ ਦੇ, ਅਸ਼ਨੀ ਕੁਮਾਰ ਸੱਬਰ ਵਾਲੀਆਂ ਦੇ। ਉਹਨਾਂ ਦੀ ਮਿਸਰੀ ਦੀ ਕਿਰਿਆ ਸੀ ਅੱਜ, ਸਾਡੇ ਭੂਆ ਜੀ ਸੀ।
ਅੱਛਾ ਅੱਛਾ ਅੱਛਾ, ਠੀਕ ਆ। ਹੁਣ ਤੁਸੀਂ ਆਪਣੀ ਇਸ ਸੰਬੰਧ ਪੁਲਿਸ ਕੰਪਲੇਂਟ ਵਗੈਰਾ ਕੀਤੀ ਆ?
ਹਾਂਜੀ, ਦਰਖਾਸਤ ਲਿਖਾਇਆ ਜੀ।
ਅੱਛਾ, ਤੇ ਹੁਣ ਤੇ ਕਾਨੂੰਨ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਅਸੀਂ ਤਾਂ ਆਪਣਾ ਆਪਣਾ ਹੀ ਮੰਗਦੇ ਪਏ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਆਂਟੀ ਜੀ ਦਾ ਪਤਾ ਲੱਗਾ ਤੁਸੀਂ ਬਾਬੇ ਤੇ ਵਿਸ਼ਵਾਸ ਕੀਤਾ ਸੀਗਾ ਜਿਹੜਾ?
ਭਰਾਵਾ ਮੈਨੂੰ ਕੁੜੀ ਮੁੰਡੇ ਨੂੰ ਭੋਚਲ ਕੇ ਲੈ ਲਿਆ, ਮੈਂ ਤਾਂ ਵਿਸ਼ਵਾਸ ਕਿੱਥੇ ਕਰਦੀ ਇਹਨਾਂ ਤੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ।
ਉਹ ਜਿਹੜੇ ਮਗਰ ਆਏ।
ਕਿੰਨੇ ਕਿੰਨੇ ਜਾਣੇ ਸੀ ਜਿਹਨੇ ਤੁਹਾਡੇ ਕੋਲ ਸਮਾਨ ਲਾਇਆ?
ਬਾਬੇ ਨੇ ਇੱਕੋ ਲਵਾਇਆ, ਦੋ ਜਣੇ ਨਾਲ ਸੀ, ਕੁੜੀ ਮੁੰਡਾ।
ਕੁੜੀ ਮੁੰਡਾ ਨਾਲ ਸੀ। ਠੀਕ ਆ,
ਮੋਟਰਸਾਈਕਲ ਤੇ ਆਏ ਸੀ ਉਹ।
ਕੁੜੀ ਨੇ ਕਿੰਨਾ ਲਾਇਆ ਇਹਨਾਂ ਦਾ ਗਹਿਣਾ।
ਠੀਕ ਹੈ, ਸ਼ੁਕਰੀਆ।
ਕਾਂਟੇ ਕੁੜੀ ਨੇ ਲਾਏ ਮੇਰੇ, ਚੈਨੀ ਵੀ ਕੁੜੀ ਨੇ ਲਾਈ ਪਿੱਛੋਂ ਖੋਲ ਕੇ।
ਮੁੰਦੀਆਂ।
ਤੁਸੀਂ ਇਹ ਕਦੀ ਬੰਦੇ ਪਹਿਲੇ ਦੇਖੇ ਇੱਥੇ?
ਨਾ ਨਾ, ਮੈਂ ਨਹੀਂ ਵੇਖੇ ਪਹਿਲਾਂ, ਪਹਿਲੀ ਵਾਰ ਦੇਖੇ ਆ।
ਸੋ ਦੇਖਿਆ ਤੁਸੀਂ, ਗੱਲ ਇਹ ਹੈ ਕਿ ਸੁਚੇਤ ਰਹਿਣ ਦੀ ਲੋੜ ਹੈ ਸਾਨੂੰ। ਹਰ ਰਾਹ ਤੁਰੇ ਜਾਂਦੇ ਦੇ ਉੱਪਰ ਯਕੀਨ ਕਰਨਾ ਕਿਤੇ ਸਾਡਾ ਵੱਡਾ ਨੁਕਸਾਨ ਦਾ ਕਾਰਨ ਬਣ ਸਕਦਾ ਹੈ। ਸੋ ਯਕੀਨ ਸਿਰਫ ਉਹਨਾਂ ਤੇ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋਵੋ, ਪਛਾਣਦੇ ਹੋਵੋ। ਹਰ ਰਾਹ ਤੁਰੇ ਜਾਂਦੇ ਦੇ ਉੱਪਰ ਯਕੀਨ ਕਰਨਾ ਕਈ ਵਾਰੀ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.